Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮਲਾਈਦਾਰ ਪਹਿਲੇ ਗਾਂ ਦੇ ਦੁੱਧ ਦੇ ਬੌਲੇ ਤੋਂ ਕੇਕ ਤਿਆਰ ਕਰਾਂਗੇ। ਸਵਾਦਿਸ਼ਟ ਹੋਣ ਦੇ ਨਾਲ ਗੁਣਾਂ ਨਾਲ ਭਰਪੂਰ ਹੋਵੇਗਾ। ਇਹਦੇ ਸਾਰੇ ਆਪਾਂ ਫਾਇਦੇ ਦੱਸਾਂਗੇ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਵੀ ਕਿੰਨੇ ਗੁਣਾਂ ਨਾਲ ਭਰਪੂਰ ਹੈ। ਪ੍ਰੋਟੀਨ ਦਾ ਤੇ ਇਹਨੂੰ ਬਾਪ ਕਿਹਾ ਜਾਂਦਾ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦੀ ਬਹੁਤ ਜ਼ਿਆਦਾ ਚੰਗੀ ਮਾਤਰਾ ਹੁੰਦੀ ਹੈ। ਜਿਹੜੇ ਬੱਚੇ ਵੱਧ ਰਹੇ ਨੇ, ਜਿੰਮ ਜਾ ਰਹੇ ਆ, ਉਹਨਾਂ ਵਾਸਤੇ ਤਾਂ ਇਹ ਇੰਨਾ ਫਾਇਦੇਮੰਦ ਹੈ, ਪੁੱਛੋ ਨਾ। ਇਹ ਵੱਡਿਆਂ ਤੋਂ ਲੈ ਕੇ ਛੋਟਿਆਂ ਹਰ ਵਾਸਤੇ ਫਾਇਦੇਮੰਦ ਆ ਜੀ Milk Cake. ਜੇਕਰ ਇਸ ਤਰ੍ਹਾਂ ਆਪਾਂ ਪਹਿਲੇ ਦੁੱਧ ਦੀ ਬੌਲੀ ਦੀ ਕੋਈ ਵੀ ਚੀਜ਼, Milk Cake, ਕੋਈ ਵੀ ਮਠਿਆਈ ਬਣਾ ਕੇ ਬੱਚਿਆਂ ਨੂੰ ਦਿੰਦੇ ਆ, ਇੱਕ ਤਾਂ ਜੀ ਮਠਿਆਈ ਦੇ ਤੌਰ 'ਤੇ, ਇੱਕ ਘਰ ਦੀ, ਇੱਕ ਸ਼ੁੱਧ, ਕਿਉਂਕਿ ਇਸ ਵਿੱਚ ਪੌਸ਼ਟਿਕ ਤੱਤ 100 ਗੁਣ ਜ਼ਿਆਦਾ ਹੁੰਦੇ। ਆਪਣੀ ਸੋਨਾ ਨੇ ਇੱਕ ਬਛੜੀ ਨੂੰ ਜਨਮ ਦਿੱਤਾ ਸੀ ਅਤੇ ਇਹ ਦੇਸੀ ਗਾਂ ਦਾ ਦੁੱਧ ਆ। ਥੋੜ੍ਹਾ ਜਿਹਾ ਮੈਂ ਕੜਾਹੀ ਵਿੱਚ ਪਾਣੀ ਪਾ ਲਿਆ ਅਤੇ ਇਹ ਪਾਣੀ ਆਪਾਂ ਇਸ ਲਈ ਪਾਇਆ ਦੁੱਧ ਥੱਲੇ ਨਾ ਲੱਗੇ। ਹੁਣ ਮੈਂ ਰਾਤ ਦਾ ਅਤੇ ਸਵੇਰ ਦਾ ਦੋ ਡੰਗਾਂ ਦਾ ਦੁੱਧ ਲਿਆ ਹੈ ਅਤੇ ਰਾਤ ਹੀ ਆਪਣੀ ਸੋਨਾ ਨੇ ਬਛੜੀ ਨੂੰ ਜਨਮ ਦਿੱਤਾ ਸੀ। ਆਪਣੇ ਕੋਲ ਗੀਰ ਗਾਵਾਂ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦੇਸੀ, ਅਤੇ ਆਪਾਂ ਦੇਸੀ ਗਾਂ ਦਾ ਦੁੱਧ। ਅਤੇ ਮੈਂ ਕਦੇ ਵੀ ਜੀ ਬੌਲਾ ਜਾਈ ਨਹੀਂ ਗਵਾਇਆ। ਤੁਸੀਂ ਬਹੁਤ ਵਾਰ ਮੇਰੀਆਂ ਵੀਡੀਓ ਦੇਖੀਆਂ, ਬੌਲੇ ਦੀਆਂ ਆਪਾਂ ਬਹੁਤ ਚੀਜ਼ਾਂ ਤੁਹਾਨੂੰ ਬਣਾਉਣੀਆਂ ਦੱਸੀਆਂ, ਮਠਿਆਈਆਂ ਤਰ੍ਹਾਂ ਤਰ੍ਹਾਂ ਦੀਆਂ ਬਣਦੀਆਂ, ਅਤੇ ਅੱਜ ਆਪਾਂ ਮਲਾਈਦਾਰ ਕੇਕ ਬਣਾਵਾਂਗੇ। ਅਤੇ ਇਹਨੂੰ ਦੁੱਧ ਨੂੰ ਆਪਾਂ ਕੜਾਹੀ ਵਿੱਚ ਪਾ ਕੇ ਥੱਲੇ ਅੱਗ ਬਾਲ ਕੇ ਅਤੇ ਲਗਾਤਾਰ ਹਿਲਾਉਂਦੇ ਰਵਾਂਗੇ। ਕੜਾਹੀ ਕਦੇ ਵੀ ਉੱਪਰ ਸੁਕਾਉਣੀ ਨਹੀਂ ਗੀ ਜੀ, ਕੜਾਹੀ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖਣਾ। ਕੋਈ ਵੀ ਤੁਸੀਂ ਖੋਇਆ ਬਣਾਉਣਾ ਜਾਂ ਕੁਛ, ਉਸ ਨਾਲ ਥੱਲੇ ਨਹੀਂ ਲੱਗੇਗਾ। ਅਤੇ ਇਸ ਤਰ੍ਹਾਂ ਆਪਾਂ ਦੁਪਹਿਰੇ 1 ਕੁ ਵਜੇ ਰੱਖ ਲਿਆ ਸੀ, ਵਿੱਚੋਂ ਵਿੱਚੋਂ ਆਪਾਂ ਛੱਡ ਵੀ ਦਿੱਤਾ ਇਹਨੂੰ, ਅਤੇ ਆਪਾਂ ਸ਼ਲਗਮ ਦਾ ਸਾਗ ਵੀ ਮੈਂ ਬਣਾ ਲਿਆ ਇਹਦੇ 'ਤੇ। ਅਤੇ ਹੁਣ ਸ਼ਾਮੀ ਫੇਰ ਮੈਂ ਕਿਹਾ ਭਾਈ ਵਾਰੀ ਵਾਰੀ ਡਿਊਟੀ ਦਿਓ ਅਤੇ ਆਪਾਂ ਕੇਕ ਤਿਆਰ ਕਰੀਏ। ਸਾਰਿਆਂ ਨੇ ਡਿਊਟੀ ਦਿੱਤੀ ਪਰਿਵਾਰ ਨੇ ਜੀ, ਕਿਉਂਕਿ ਇੱਕ ਜਣੇ ਤੋਂ ਤਾਂ ਇਹ ਬਣ ਵੀ ਨਹੀਂ ਸਕਦਾ। ਅਤੇ ਇਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ। ਇਹ ਖੁਸ਼ਕ ਅਤੇ ਗਰਮ ਤਸੀਰ ਦੀ ਹੁੰਦੀ ਹੈ ਜੀ ਬੌਲੀ, ਤੁਹਾਨੂੰ ਪਤਾ ਹੀ ਹੈ, ਕਈ ਖੀਸ ਵੀ ਕਹਿੰਦੇ ਆ। ਇਹਦੇ ਨਾਲ ਕਦੇ ਵੀ ਤੁਹਾਨੂੰ ਕਮਰ ਦਰਦ, ਜੋੜਾਂ ਦਾ ਦਰਦ, ਕੋਈ ਵੀ ਦਰਦ ਹੋਵੇ ਉਹਦੇ ਲਈ ਫਾਇਦੇਮੰਦ ਆ, ਕਿਉਂਕਿ ਪੁਰਾਣੇ ਬਜ਼ੁਰਗ ਆ ਜਿਹੜੇ ਉਹ ਇਹਨੂੰ ਖੁਰਾਕ ਦੇ ਤੌਰ 'ਤੇ ਇਸਤੇਮਾਲ ਕਰਦੇ ਆ। ਇਹ ਹਾਜ਼ਮੇਦਾਰ ਹੁੰਦੀ ਹੈ, ਹਜਮ ਵੀ ਜਲਦੀ ਹੋ ਜਾਂਦੀ ਅਤੇ ਹਾਜ਼ਮਾ ਦਰੁਸਤ ਵੀ ਕਰਦੀ ਹੈ, ਠੀਕ ਵੀ ਕਰਦੀ ਹੈ। ਇਹ ਇੰਨੀ ਫਾਇਦੇਮੰਦ ਆ ਕਿ ਇਹਦੇ ਬਿਆਨ ਨਹੀਂ ਕੀਤੇ ਜਾ ਸਕਦੇ। ਰਾਤ ਵੀ ਬਹੁਤ ਹੋ ਗਈ ਏ ਅਤੇ ਆਪਾਂ ਬੌਲਾ ਤਿਆਰ ਵੀ ਕਰ ਰਹੇ ਹਾਂ, ਬੌਲੇ ਦਾ Milk Cake, ਅਤੇ ਹੁਣ ਇਹ ਤਕਰੀਬਨ ਤਿਆਰ ਹੋਣ ਵਾਲਾ ਹੀ ਏ। ਅਤੇ ਅੰਦਰ ਜਾ ਕੇ ਆਪਾਂ ਜੀ ਖਸਖਸ ਲਈ ਏ ਅਤੇ ਬਦਾਮ, ਥੋੜ੍ਹੀ ਜਿਹੀ ਅਜਵਾਇਣ, ਸੂਰਜਮੁਖੀ ਦੇ ਬੀਜ, ਕਾਲੀਆਂ ਮਿਰਚਾਂ ਅਤੇ ਚਿੱਟੀਆਂ ਮਿਰਚਾਂ ਅਤੇ ਆਪਾਂ ਮਗਜ਼ ਲਏ ਆ, ਅਤੇ ਇੱਕ ਚਮਚ ਆਪਾਂ ਸੌਂਫ ਲਏ ਆ, ਟੇਸਟ ਬਹੁਤ ਵਧੀਆ ਆਵੇਗਾ। ਇਹ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਇਹਦੇ ਜੀ ਫਾਇਦੇ ਵੀ ਬਹੁਤ ਆ, ਇਸ ਤਰ੍ਹਾਂ ਬੱਚੇ ਵੀ ਖਾ ਲੈਣਗੇ। ਤੇ ਇਹ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਗ੍ਰਾਈਂਡ ਕਰ ਲਿਆ। ਉਧਰ ਬੌਲੀ ਵਿੱਚ ਆਪਾਂ ਘਿਓ ਪਾਵਾਂਗੇ, 3 ਛੋਟੇ ਚਮਚੀ ਮੈਂ ਘਿਓ ਪਾਏ ਆ। ਤੇ ਇਸ ਨਾਲ ਜਿਹੜਾ ਕੇਕ ਹੈ ਮਲਾਈਦਾਰ ਥੋੜ੍ਹਾ ਜਿਹਾ ਭੁੱਜ ਵੀ ਜਾਏਗਾ। ਤੇ ਇਹ ਸ਼ੱਕਰ ਪਾਈ ਹੈ, ਮਿੱਠਾ ਮੈਂ ਘੱਟ ਹੀ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਸਮਾਨ ਜਿਹੜਾ ਗ੍ਰਾਈਂਡ ਕੀਤਾ ਹੈ ਉਹ ਵੀ ਪਾ ਦਿੱਤਾ। ਤੇ ਇੱਧਰ ਆਪਾਂ ਡੱਬੀਆਂ ਨੂੰ ਗਰੀਸ ਕਰ ਲਾਂਗੇ ਜਿਨ੍ਹਾਂ ਵਿੱਚ ਆਪਾਂ Milk Cake ਬਣਾਉਣਾ ਹੈ। ਪ੍ਰੋਟੀਨ ਜੀ ਚੰਗੀ ਮਾਤਰਾ ਵਿੱਚ ਹੁੰਦਾ, ਜਿਹੜਾ ਬੌਲੀ ਵਾਲਾ ਦੁੱਧ ਪੀਂਦਾ, ਬੌਲੀ ਕਿਸੇ ਵੀ ਮਾਤਰਾ ਵਿੱਚ ਲੈਂਦਾ, ਉਹਨੂੰ ਜ਼ਿੰਦਗੀ 'ਚ ਕਦੇ ਵੀ ਕੈਂਸਰ ਨਹੀਂ ਹੁੰਦਾ। ਕੈਂਸਰ ਨਾਲ ਲੜਨ ਦੀ ਸ਼ਕਤੀ ਵੀ ਇਹ ਰੱਖਦੀ ਹੈ ਬੌਲੀ, ਇੰਨੀ ਤਾਕਤਵਰ ਹੈ। ਤੁਹਾਨੂੰ ਪਤਾ ਹੀ ਇਹਦੇ ਵਿੱਚ ਪੌਸ਼ਟਿਕ ਤੱਤ ਇੰਨੇ, ਪੁਰਾਣੇ ਬਜ਼ੁਰਗ ਕਦੇ ਵੀ, ਅੱਜ ਕੱਲ੍ਹ ਤਾਂ ਖਾਲਾਂ ਵਿੱਚ ਤੁਸੀਂ ਜਾਂ ਨਹਿਰਾਂ ਵਿੱਚ ਪਾਣੀ ਵਿੱਚ ਰੋੜ੍ਹ ਦਿੰਦੇ ਹੋ, ਪਰ ਇਹਨੂੰ ਪਾਣੀ ਵਿੱਚ ਰੋੜ੍ਹਨਾ ਨਹੀਂ ਚਾਹੀਦਾ। ਤੇ ਆਪਾਂ 3 ਡੱਬੀਆਂ ਵਿੱਚ ਜਮਾ ਲਿਆ ਤੇ ਆਪਣਾ Milk Cake ਘਰ ਲਈ, ਬੱਚਿਆਂ ਲਈ ਮਠਿਆਈ, ਆਪਣੇ ਲਈ ਇੱਕ ਵਧੀਆ ਸ਼ੁੱਧ। ਤੇ ਇਹ ਜੀ ਬੱਚਿਆਂ ਵਾਸਤੇ ਮੈਂ ਬਣਾਈ ਹੈ ਤੇ ਮੈਂ ਭੇਜਣੀ ਹੈ ਕਿਤੇ, ਤੇ ਆਪਾਂ ਇਸ ਤਰ੍ਹਾਂ ਭੇਜ ਦਾਂਗੇ। ਤੇ ਦੂਜਿਆਂ ਦੇ ਆਪਾਂ ਕਿਨਾਰੇ ਛਡਾ ਲਵਾਂਗੇ ਕੁਛ ਇਸ ਤਰ੍ਹਾਂ ਕਰਦ ਦੇ ਨਾਲ, ਕਿਉਂਕਿ ਜੀ ਚੰਗੀ ਤਰ੍ਹਾਂ ਰਾਤ ਪੂਰੀ ਜੰਮਿਆ ਹੈ ਇਹ। ਤੇ ਇਸ ਤਰ੍ਹਾਂ ਇੱਕ ਬੱਚਿਆਂ ਨੂੰ ਨਵੀਂ ਡਿਫਰੈਂਟ ਚੀਜ਼ ਵੀ ਮਿਲ ਜੇਗੀ। ਤੁਸੀਂ ਬਾਹਰੋਂ ਕੇਕ ਲਿਆਉਂਦੇ, ਜੇਕਰ ਤੁਹਾਡੇ ਘਰ ਵਿੱਚ ਮੱਝ ਗਾਂ ਸੂਈ ਹੈ ਤਾਂ ਤੁਸੀਂ ਘਰ ਵਿੱਚ ਹੀ ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਇੱਕ ਜਿਹੜਾ ਗੁਣਾਂ ਨਾਲ ਭਰਪੂਰ ਕੇਕ ਤਿਆਰ ਕਰ ਸਕਦੇ ਹੋ। ਤੇ ਇਹਨੂੰ ਆਪਾਂ ਇਸ ਤਰ੍ਹਾਂ ਛਡਾ ਲਾਂਗੇ ਤੇ ਸਿੱਧਾ ਕਰ ਲਾਂਗੇ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਵੇਂ ਕਿ ਪਿਛਲੇ ਸਾਲ ਮੈਂ Milk Cake ਬਣਾਇਆ ਸੀ ਬਹੁਤ ਹੀ ਦਾਣੇਦਾਰ, ਉਹ ਮੈਂ ਲਿੰਕ ਨੀਚੇ ਦੇ ਦੂੰਗੀ ਜੇ ਤੁਸੀਂ ਦੇਖਣੀ ਹੋਈ ਵੀਡੀਓ। ਬਹੁਤ ਹੀ ਉਹ ਵੀ ਸਵਾਦ ਬਣਿਆ ਸੀ। ਤੇ ਇਹ ਆਪਾਂ ਵੰਡਣੀ ਵੀ ਹੈ ਜੀ ਇਹ ਬੌਲੀ, ਆਪਾਂ ਦੇ ਹਰ ਇੱਕ ਨੂੰ ਦੱਸਦੇ ਹਾਂ ਵੀ ਬੌਲੀ ਦੀਆਂ ਚੀਜ਼ਾਂ ਵੀ ਤਿਆਰ ਹੁੰਦੀਆਂ। ਤੇ ਤੁਸੀਂ ਇਸ ਤਰ੍ਹਾਂ ਬੱਚਿਆਂ ਨੂੰ ਦੇ ਸਕਦੇ ਹੋ ਜੀ। ਇਹ ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਕਈ ਲੋਕ ਕਿ ਗਰਮ ਹੁੰਦੀ ਏ, ਪਰ ਜਿਹੜਾ ਤੁਸੀਂ ਬਰਗਰ ਜਾਂ ਪੀਜੇ ਬਾਹਰੋਂ ਇੰਨੀਆਂ ਗਲਤ ਸੌਸਿਸ ਵਿੱਚ ਪਈਆਂ ਹੁੰਦੀਆਂ, ਉਹਨਾਂ ਨਾਲ ਤਾਂ ਜੀ ਇਹ ਗਰਮ ਨਹੀਂ ਹੁੰਦੀ। ਬਹੁਤ ਹੀ ਤੁਹਾਨੂੰ ਇਹਦੇ ਖਾਣ ਦਾ, ਜੇ ਬੱਚਿਆਂ ਨੂੰ ਦਿੰਦੇ ਉਹਨਾਂ ਨੂੰ ਬੁਢਾਪੇ ਵਿੱਚ ਇਹਦਾ ਪਤਾ ਲੱਗੇਗਾ ਵੀ ਇਹ ਕੀ ਅਸਰ ਕਰਦੀਆਂ ਇਹ ਚੀਜ਼ਾਂ। ਇਹ ਜੀ ਪੁਰਾਣੀਆਂ ਖੁਰਾਕਾਂ ਨੇ ਆਪਣੀਆਂ, ਤੇ ਇਹਨੂੰ ਤੁਸੀਂ ਸਾਂਭ ਕੇ ਰੱਖੋ, ਬਣਾਓ, ਟਾਈਮ ਜ਼ਰੂਰ ਲੱਗਦਾ ਹੈ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।